ਜੀ ਸਤਿ ਸ਼੍ਰੀ ਅਕਾਲ ਸਾਰੇ ਫੋਟੋਗ੍ਰਾਫਰ ਵੀਰਾਂ ਨੂੰ ਮੈਂ ਕੈਨਨ ਕੰਪਨੀ ਦੇ ਸਰੂਨ ਜਏ ਸਾਡੇ ਕੋਲੋਂ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਇਹਨਾਂ ਨੇ ਅੱਜ ਗੁਰਦਾਸਪੁਰ ਦੇ ਵਿੱਚ ਸਾਡੀ ਰਿਕੁਐਸਟਮੈਂਟ ਤੇ ਇਹਨਾਂ ਨੇ ਸਾਨੂੰ ਅੱਜ ਵਰਕਸ਼ਾਪ ਦਿੱਤੀ ਜਿਹਦੇ ਵਿੱਚੋਂ ਸਾਨੂੰ ਅੱਜ ਬਹੁਤ ਹੀ ਕੁਝ ਸਿੱਖਣ ਨੂੰ ਮਿਲਿਆ ਤੇ ਸਾਡੇ ਸਾਰੇ ਹੀ ਫੋਟੋਗ੍ਰਾਫਰ ਇਹਨਾਂ ਤੋਂ ਫੁੱਲ ਸੈਟੀਸਫਾਈ ਆ ਤੇ ਮੈਂ ਆਸ ਕਰਦਾ ਕਿ ਅੱਗੇ ਵੀ ਇਨ ਫਿਊਚਰ ਇਹ ਸਾਡੀ ਇਸ ਤਰ੍ਹਾਂ ਹੀ ਸਪੋਰਟ ਕਰਦੇ ਰਹਿਣਗੇ ਮੈਂ ਇੱਕ ਵਾਰ ਫਿਰ ਸਾਰੀ ਕੈਨਨ ਕੰਪਨੀ ਉਹਨਾਂ ਦੇ ਆਏ ਹੋਏ ਸਾਰੇ ਨੁਮਾਇੰਦਿਆਂ ਦਾ ਸਤਿਅਕ ਨੋ ਧੰਨਵਾਦ ਕਰਦਾ ਹਾਂ ਬਹੁਤ ਧੰਨਵਾਦ ਇਸ ਵਰਕਸ਼ਾਪ ਜੀ ਜਿਵੇਂ ਦੱਸਿਆ ਗਿਆ ਪਹਿਲੇ ਇਸ ਵਰਕਸ਼ਾਪ ਦੇ ਵਿੱਚ ਅੱਗੇ ਆਉਣ ਵਾਲੇ ਵੈਡਿੰਗ ਸੀਜ਼ਨ ਲਈ ਸਾਨੂੰ ਬਹੁਤ ਹੀ ਜ਼ਿਆਦਾ ਕੁਝ ਸਿੱਖਣ ਨੂੰ ਮਿਲਿਆ ਤੇ ਮਤਲਬ ਸਾਡੀ ਕਾਫੀ ਸਪੋਰਟ ਹੋਈ ਆ ਤੇ ਕੁਝ ਨਵੇਂ ਕੈਮਰੇ ਆ ਰਹੇ ਆ ਉਹਨਾਂ ਬਾਰੇ ਵੀ ਸਾਨੂੰ ਇਹਨਾਂ ਨੇ ਜਾਣਕਾਰੀ ਦਿੱਤੀ ਆ ਜਿਸਨੂੰ ਅਸੀਂ ਬਿਲਕੁਲ ਪੂਰੇ ਸੈਟੀਸਫਾਈ ਆ ਹਾਂਜੀ ਬਿਲਕੁਲ ਜੀ ਆਉਣ ਵਾਲੇ ਟਾਈਮ ਦੇ ਵਿੱਚ ਸਾਡਾ ਕੰਪਨੀ ਨਾਲ ਤਾਲਮੇਲ ਆ ਅਸੀਂ ਇਹ ਕੰਟੀਨਿਊ ਰੱਖਾਂਗੇ ਬਾਕੀ ਸਾਰੋਂ ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਸਪੋਰਟ ਕੀਤੀ ਆ ਮੈਂ ਸਾਰੋਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਆ ਸਾਰੋਂ ਨਹੀਂ ਆ ਇਹਨਾਂ ਨੇ ਸਾਨੂੰ ਬਹੁਤ ਬਰੀਕੀ ਦੀਆਂ ਜੋ ਜਾਣਕਾਰੀਆਂ ਸਾਨੂੰ ਮਤਲਬ ਅਜੇ ਤੱਕ ਚਲੋ ਨਹੀਂ ਪਤਾ ਅੱਜ ਅਸੀਂ ਬਹੁਤ ਹੀ ਜ਼ਿਆਦਾ ਅਪਗ੍ਰੇਡ ਹੋਏ ਆ ਇਸ ਕਰਕੇ ਮੈਂ ਇਹਨਾਂ ਦਾ ਫਿਰ ਤੋਂ ਬਹੁਤ ਧੰਨਵਾਦ ਕਰਦਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਅੱਜ ਆਪਾਂ ਗੁਰਦਾਸਪੁਰ ਆਏ ਸੀਗੇ ਔਰ ਗੁਰਦਾਸਪੁਰ ਦੇ ਫੋਟੋਗ੍ਰਾਫਰਸ ਦੇ ਨਾਲ ਅੱਜ ਆਪਣੀ ਇੱਕ ਛੋਟੀ ਜੀ ਵਰਕਸ਼ਾਪ ਸੀ ਕੀਤੀ ਕੈਨਨ ਦੀ ਜਿਹਦੇ ਵਿੱਚੋਂ ਆਪਾਂ ਕੈਨਨ ਦੇ ਨਵੇਂ ਕੈਮਰੇ ਬਾਰੇ ਮਿਰਰਲੈਸ ਕੈਮਰੇ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ ਔਰ ਇਹਦੇ ਦੇ ਫੋਟੋਗ੍ਰਾਫਰ ਨੂੰ ਸਰਵਿਸ ਔਰ ਸੇਲਸ ਦੋਨੋਂ ਦੇ ਬਾਰੇ ਆਪਾਂ ਅਪਡੇਟ ਕੀਤਾ ਹੈ ਔਰ ਉਹਦੇ ਬਾਰੇ ਆਪਾਂ ਜਾਣਕਾਰੀ ਦੇ ਕੇ ਉਹਨਾਂ ਦੀ ਟੈਕਨੋਲੋਜੀ ਦੇ ਬਾਰੇ ਉਹਨਾਂ ਨੂੰ ਅਪਡੇਟ ਕੀਤਾ ਔਰ ਕੋਸ਼ਿਸ਼ ਕੀਤੀ ਹੈ ਉਹਨਾਂ ਨੂੰ ਆਪਣੇ ਨਾਲ ਬਹੁਤ ਅੱਗੇ ਤੋਂ ਅੱਗੇ ਜੋੜਾ ਜਾਏ ਔਰ ਕੋਸ਼ਿਸ਼ ਹਮੇਸ਼ਾ ਜਾਰੀ ਰਹੂਗੀ ਆਪਾਂ ਹਰ ਸਾਲ ਇਦਾਂ ਦੀ ਵਰਕਸ਼ਾਪਸ ਕਰਦੇ ਰਹਿੰਦੇ ਹਾਂ ਹਰ ਜਗ੍ਹਾ ਕਰਦੇ ਨੇ ਪੰਜਾਬ 'ਚ ਔਰ ਅੱਗੇ ਵੀ ਕਰਦੇ ਰਵਾਂਗੇ ਸਾਡੇ ਵਿੱਚਕਾਰ ਕੈਨਨ ਕੰਪਨੀ ਦੇ ਨੁਮਾਇੰਦੇ ਆਏ ਹਨ ਔਰ ਉਹਨਾਂ ਨੇ ਅੱਜ ਸਾਡੇ ਗੁਜਰਾਸਪੁਰ ਵਿੱਚ ਸਾਡੇ ਫੋਟੋਗ੍ਰਾਫਰ ਸਾਥੀਆਂ ਵਾਸਤੇ ਇੱਕ ਵਰਕਸ਼ਾਪ ਲਗਾਈ ਹੈ ਜੀ ਇਹਨਾਂ ਦਾ ਬਹੁਤ ਸਾਰਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿਉਂਕਿ ਇਹਨਾਂ ਦੀ ਜਾਣਕਾਰੀ ਦੇ ਨਾਲ ਬਹੁਤ ਸਾਰੇ ਸਾਡੇ ਫੋਟੋਗ੍ਰਾਫਰ ਆਉਣ ਵਾਲੇ ਦਿਨਾਂ ਵਿੱਚ ਅਪਡੇਟ ਹੋਣਗੇ ਔਰ ਵਧੀਆ ਤਰੀਕੇ ਨਾਲ ਕੰਮ ਕਰਨ ਕਰਨਗੇ ਔਰ ਆਪਣੀ ਫੋਟੋਗ੍ਰਾਫੀ ਲੈਣ ਨੂੰ ਹੋਰ ਉਹ ਤਰਕੀਆਂ ਦੇ ਵਿੱਚ ਜਾਣ ਕੇ ਅਸੀਂ ਇਸ ਵਾਸਤੇ ਇਹ ਆਈ ਹੋਈ ਕੰਪਨੀ ਦਾ अपने इन्ह सारे भरावान का बहुत सारा धन्यवाद कर दे। मैं दसना चाहता हाँ कि गुरदासपुर के इतिहास में पहली बार हो रहा है क्योंकि अच तक कभी वर्कशाप का आयोजन नहीं हुआ ही। लेकिन चलो साढ़े प्रधान महक जी हैं दी मेहनत सदका सारी टीम के सदका ये वर्कशाप गुरदसपुर से लिया गई है और वर्कशाप बहुत सारे फोटोग्राफर लाभ हो रहा है ਕਿਉਂਕਿ આજ ਤੱਕ ਬਹੁਤ ਸਾਰੀ ਜਾਣਕਾਰੀ ਐਸੀ ਜੋ ਫੋਟੋਗ੍ਰਾਫਰ ਨਹੀਂ ਸੀ ਕਿਉਂਕਿ ਜਿਸ ਤਰ੍ਹਾਂ ਅੱਜ ਸਾਡੇ ਭਰਾ ਜਿਹੜੇ ਸਾਡੇ ਆਏ ਹੋ ਸੁਖਵਿੰਦਰ ਸਿੰਘ ਜੀ ਇਹਨਾਂ ਨੇ ਜੋ ਕੈਮਰਾ ਦੇ ਬਾਰੇ ਜਾਣਕਾਰੀ ਅਟਰਨਲ ਦਿੱਤੀ ਹਮ ਬਹੁਤ ਸਾਰੇ ਸਾਡੇ ਫੋਟੋਗ੍ਰਾਫਰਾਂ ਨੂੰ ਅਜੇ ਤੱਕ ਪਤਾ ਨਹੀਂ ਸੀ ਲੇਕਿਨ ਇਹਨਾਂ ਦੇ ਦੁਆਰਾ ਜੋ ਵੀ ਜਾਣਕਾਰੀ ਮਿਲੀ ਹੈ ਉਹ ਐਸੀ ਆਸ ਕਰਦੇ ਹਾਂ ਕਿ ਸਾਡੇ ਸਾਰੇ ਹੀ ਭਰਾਏ ਤੋਂ ਬਹੁਤ ਸਾਰਾ ਲਾਭ ਪ੍ਰਾਪਤ ਕਰਨਗੇ ਧੰਨਵਾਦ